ਆ ਤੁਸੀਂ ਦੇਖ ਸਕਦੇ ਹੋ ਕਿੰਨੇ ਜ਼ਿਆਦਾ ਨੌਜਵਾਨ ਅੱਗੇ ਇਕੱਠ ਦੇਖੋ, ਇਕੱਠ ਠਾਠਾ ਮਾਰਦਾ ਇਕੱਠ ਹੋਇਆ ਹੋਇਆ ਹੈ। ਉਧਰ ਪੋਕਲੈਨ, ਜੀਸੀਬੀਜ਼ ਸਾਰਾ ਕੁਝ ਤਿਆਰ ਖੜਿਆ ਹੈ। ਉਧਰੋਂ ਵੀ ਬੰਬਾਰੀ ਬਹੁਤ ਜ਼ਿਆਦਾ ਹੀ ਹੋ ਰਹੀ ਹੈ, ਆਂਸੂ ਗੈਸ ਦੇ ਗੋਲੇ ਵਰ ਰਹੇ ਨੇ।
ਬਸ ਤੁਹਾਡੇ ਸਾਹਮਣੇ ਆ, ਪੂਰੀ ਤਿਆਰੀ ਹੈ ਜੀ, ਪੂਰੀ ਸੇਫਟੀ ਹੈ।
ਕਰ ਜਾਓਗੇ ਦਿੱਲੀ ਨੂੰ ਕੂਚ ਅੱਜ?
ਬਿਲਕੁਲ ਜੀ, ਬਿਲਕੁਲ ਕਰਾਂਗੇ, ਸਾਨੂੰ ਹੁਕਮ ਤਾਂ ਹੋਵੇ।
ਸ਼ੰਭੂ ਬਾਰਡਰ ਤੇ ਪਹੁੰਚੇ ਹੋਏ ਆ। ਇੱਥੇ ਹੁਣੇ-ਹੁਣੇ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਹੁਕਮ ਦਿੱਤਾ ਹੈ ਕਿ ਅੱਗੇ ਵਧਣ ਦੀ ਕੂਚ ਕਰਨਾ ਹੈ। ਹੁਣ ਆਪਾਂ ਨੇ ਇੱਥੇ ਨੌਜਵਾਨ ਬਹੁਤ ਹੀ ਉਤਸ਼ਾਹ ਵਿੱਚ ਨੇ, ਉਹਨਾਂ ਨੇ ਵੀ ਪੂਰੀਆਂ ਤਿਆਰੀਆਂ ਕੀਤੀਆਂ ਹੋਈਆਂ ਨੇ ਅੱਗੇ ਵਧਣ ਦੀਆਂ। ਆ ਤੁਸੀਂ ਦੇਖ ਸਕਦੇ ਹੋ ਕਿੰਨੇ ਜ਼ਿਆਦਾ ਨੌਜਵਾਨ ਅੱਗੇ ਇਕੱਠ ਦੇਖੋ, ਇਕੱਠ ਠਾਠਾ ਮਾਰਦਾ ਇਕੱਠ ਹੋਇਆ ਹੋਇਆ ਹੈ। ਇਹਨਾਂ ਦੇ ਵਿੱਚ ਉਤਸ਼ਾਹ ਭਰਿਆ ਹੋਇਆ ਹੈ, ਅੱਗੇ ਵਧਣ ਦੀ ਫੁੱਲ ਤਿਆਰੀ ਹੈ। ਕਿਸਾਨਾਂ ਨੇ ਵੀ ਪੂਰੀ ਤਰ੍ਹਾਂ ਆਪਣਾ ਤਿਆਰੀਆਂ ਖਿੱਚ ਰੱਖੀਆਂ ਨੇ। ਉਧਰ ਪੋਕਲੈਨ, ਜੀਸੀਬੀਜ਼ ਸਾਰਾ ਕੁਝ ਤਿਆਰ ਖੜਿਆ ਹੈ। ਇੱਧਰ ਨੌਜਵਾਨ ਆਪਣੇ ਪੂਰੇ ਉਤਸ਼ਾਹ ਦੇ ਵਿੱਚ ਪੂਰੀਆਂ ਤਿਆਰੀਆਂ ਨੇ, ਪੂਰੀ ਪ੍ਰੋਟੈਕਸ਼ਨ ਲੈ ਕੇ ਅੱਗੇ ਵਧਣ ਦੀ ਤਿਆਰੀ 'ਚ ਨੇ। ਉਧਰੋਂ ਵੀ ਬੰਬਾਰੀ ਬਹੁਤ ਜ਼ਿਆਦਾ ਹੀ ਹੋ ਰਹੀ ਹੈ, ਆਂਸੂ ਗੈਸ ਦੇ ਗੋਲੇ ਵਰ ਰਹੇ ਨੇ, ਪਰ ਫਿਰ ਵੀ ਇਹਨਾਂ ਦਾ ਕਿਤੇ ਨਾ ਕਿਤੇ ਵੀ ਉਤਸ਼ਾਹ ਵਿੱਚ ਕਮੀ ਦਿਖਾਈ ਨਹੀਂ ਦੇ ਰਹੀ ਹੈ। ਇਹਦੇ ਵਿੱਚ ਪਾਣੀ ਦੇ ਟੈਂਕਰ ਖੜੇ ਹੋਏ ਨੇ ਤਾਂ ਕਿ ਜੋ ਬਚਾਅ ਕਰ ਸਕਣ। ਜੋ ਵੀ ਟੀਅਰ ਗੈਸ ਆਉਂਦੀ ਹੈ ਉਧਰੋਂ, ਉਹਨਾਂ ਦੇ ਬਚਾਅ ਲਈ ਪਾਣੀ ਦੀ ਬਹੁਤ ਜ਼ਰੂਰਤ ਹੈ। ਇਸ ਕਰਕੇ ਇਹਨਾਂ ਨੇ ਇਹ ਖੜੇ ਕੀਤੇ ਹੋਏ ਨੇ। ਆ ਤੁਸੀਂ ਦੇਖਿਆ ਵੀ ਟਰੈਕਟਰ ਵੀ ਪੂਰੀ ਤਰ੍ਹਾਂ ਪੂਰੇ ਤਿਆਰ ਬਰ ਤਿਆਰ ਨੇ, ਲੋਹੇ ਦੀਆਂ ਜਾਲੀਆਂ ਲੱਗੀਆਂ ਹੋਈਆਂ ਨੇ ਇਹਨਾਂ ਨੂੰ ਇੰਡੀਅਨ ਫੌਜਾਂ ਦੇ ਨਾਲ ਟਕਰਾਉਣ ਦੇ ਲਈ। ਪਰ ਇਹ ਕਿਤੇ ਨਾ ਕਿਤੇ ਮੋਦੀ ਸਰਕਾਰ ਦੀ ਬਹੁਤ ਹੀ ਜ਼ਿਆਦਾ ਜ਼ੁਲਮ ਹੈ। ਇਹਨਾਂ ਦਾ ਕਹਿਣਾ ਹੈ ਕਿਸਾਨ ਮੋਰਚੇ 'ਚ ਆਏ, ਪੁੱਛਦੇ ਆ ਤੁਸੀਂ ਹੁਣ ਤੁਹਾਡੀਆਂ ਕੀ ਤਿਆਰੀਆਂ ਨੇ ਬਾਈ ਜੀ? ਬਾਈ ਜੀ, ਪੂਰੇ ਤਿਆਰੀ ਚ ਨੋ?
ਹਾਂਜੀ ਹਾਂਜੀ, ਪੂਰੀ ਤਿਆਰੀ ਹੈ ਜੀ।
ਹੁਣ ਅੱਗੇ ਕੀ ਕੀ ਰਣਨੀਤੀ ਹੈ ਤੁਹਾਡੀ?
ਹਾਂਜੀ,
ਅੱਗੇ ਕੀ ਰਣਨੀਤੀ ਹੈ ਤੁਹਾਡੀ?
ਬਸ ਰਣਨੀਤੀ ਤਾਂ ਦੇਖੋ ਜੀ, ਜਿਵੇਂ ਆਗੂ ਸਾਨੂੰ ਹੁਕਮ ਕਰਨਗੇ ਉਵੇਂ ਅਸੀਂ ਨਾਲ ਦੀ ਨਾਲ ਚੱਲ ਪਾਵਾਂਗੇ।
ਪਹਿਲਾਂ ਇਹਨਾਂ ਦਾ ਹੁਕਮ ਆ ਗਿਆ ਸੀ ਅੱਗੇ ਵਧਣ ਦਾ, ਫਿਰ ਹੁਣ ਕੀ ਰੋਕ ਲਾ ਦਿੱਤੀ ਗਈ ਹੈ?
ਹਾਂਜੀ ਹਾਂਜੀ, ਰੋਕ ਤਾਂ ਕੋਈ ਡਿਸਕਸ ਚੱਲਦੀ ਹੈ, ਮੂਹਰੇ ਆਗੂ ਗਏ ਹੋਏ ਨੇ, ਉਹ ਤੋਂ ਬਾਅਦ ਜਿਵੇਂ ਜੋ ਵੀ ਹੁਕਮ ਹੋਊਗਾ ਉਹਦੇ ਹਿਸਾਬ ਨਾਲ ਚੱਲਾਂਗੇ ਫਿਰ।
ਇੱਥੇ ਕਿਹੜੇ ਕਿਹੜੇ ਆਗੂ ਪਹੁੰਚੇ ਨੇ ਅੱਜ?
ਸਰਵਣ ਸਿੰਘ ਪੰਧੇਰ, ਡੱਲੇਵਾਲ ਸਾਹਿਬ ਨੇ ਤੇ ਅਮਰਜੀਤ ਮੋੜੀ ਜੀ ਨੇ, ਇੱਕ ਦੋ ਲੀਡਰ ਹੋਰ ਵੀ ਨੇ ਉਹਨਾਂ ਨਾਲ।
ਜਿਹੜੀ ਪਹਿਲਾਂ ਮੀਟਿੰਗ ਹੋਈ ਸੀ ਉਹ 'ਚ ਕੋਈ ਸਿੱਟਾ ਨਹੀਂ ਨਿਕਲਿਆ?
ਨਹੀਂ ਨਹੀਂ, ਕੋਈ ਸਿੱਟਾ ਨਹੀਂ ਨਿਕਲਿਆ ਜੀ ਪਹਿਲਾਂ ਵਾਲੀ ਮੀਟਿੰਗ 'ਚ।
ਤੇ ਤੁਹਾਡੀ ਹੁਣ ਕੀ ਤਿਆਰੀ ਹੈ ਇੱਥੇ ਅੱਜ?
ਬਸ ਤੁਹਾਡੇ ਸਾਹਮਣੇ ਆ, ਪੂਰੀ ਤਿਆਰੀ ਹੈ ਜੀ, ਪੂਰੀ ਸੇਫਟੀ ਹੈ।
ਕਰ ਜਾਓਗੇ ਦਿੱਲੀ ਨੂੰ ਕੂਚ ਅੱਜ?
ਬਿਲਕੁਲ ਜੀ, ਬਿਲਕੁਲ ਕਰਾਂਗੇ, ਸਾਨੂੰ ਹੁਕਮ ਤਾਂ ਹੋਵੇ।
ਲੀਡਰਾਂ ਦਾ ਹੁਕਮ ਆਏ ਤਾਂ ਦਿੱਲੀ ਰੋਟੀ ਖਾਵਾਂਗੇ ਸ਼ਾਮ ਦੀ ਅਸੀਂ।
ਠੀਕ ਹੈ ਜੀ, ਚਲੋ ਧੰਨਵਾਦ ਜੀ, ਐਵੇਂ ਤੁਹਾਡੀ ਜਾਣਕਾਰੀ ਤੁਹਾਨੂੰ ਦਿੰਦੇ ਰਹਾਂਗੇ।
ਹਾਂਜੀ।
ਧੰਨਵਾਦ।